ਆਏ।
ਠੀਕ ਹੈ।
ਸਭ ਤੋਂ ਪਹਿਲੀ ਬਾਜੀ ਹੋਈ ਇੱਧਰ ਹਮਾਰੇ ਇਲਾਕੇ ਮਾ ਮਜੌਲੀ।
ਹਾਂਜੀ।
ਮਜੌਲੀ ਹਮ ਰਹੇ ਫਸਟ।
ਹਾਂਜੀ।
ਘਨੌਰ ਹੋਈ, ਘਨੌਰ ਫਸਟ ਰਹੇ।
ਹਾਂਜੀ।
ਸੌਂਟਾ ਬਾਜੀ ਹੋਈ, ਸੌਂਟਾ ਫਸਟ ਰਹੇ।
ਹਾਂਜੀ।
ਦੋ ਹੀ ਕਬੂਤਰ ਮਾਰੇ ਰਹਿ ਗਏ ਤੇ।
ਠੀਕ ਹੈ।
ਬਾਈ ਕੋਟਵਾ ਵੀ, ਪੰਜੋਖਰਾ ਵੀ, ਤੇ ਸਿੰਬਲੀ ਵੀ, ਔਰ ਸਾਰੀ ਜਗ੍ਹਾ ਹਮ ਜਿੱਤੇ ਜੀ।
ਹਾਂਜੀ। ਠੀਕ ਹੈ।
ਨੋ ਸਿੰਬਲੀ ਬਹੁਤ ਵਧੀਆ ਬਾਜੀ ਮਾਨਾ ਕਰਾਈ ਤੀ ਜਾਏਗਾ।
ਹਾਂਜੀ।
ਵਹਾਂ ਵੀ ਹਮ ਜਿੱਤੇ।
ਠੀਕ ਹੈ ਜੀ।
ਹਾਂ, ਲੋਹ ਸਿੰਬਲੀ।
ਹਾਂਜੀ।
ਸਾਡੇ ਦੋਵਾਂ ਦੇ ਕਬੂਤਰ ਬਹੁਤ ਉੱਡੇ, ਲਾਲੇ ਭਰਾ ਦੇ ਅਰ ਮੇਰਾ।
ਹਾਂਜੀ।
ਦੋਵਾਂ ਨੇ ਬਹੁਤ ਵਧੀਆ ਉੱਡੇ।
ਠੀਕ ਹੈ ਜੀ।
ਹਾਂ ਜੀ, ਕੁੱਤਾ ਖੇੜੀ ਆਪਣਾ ਫਸਟ ਰਿਹਾ ਕੱਲਾ।
ਠੀਕ ਹੈ ਜੀ।
ਜਲਬੇੜੇ ਬਹੁਤ ਉੱਡਿਆ ਐਤਕੀ ਕਬੂਤਰ, ਚੰਗਾ ਉੱਡਿਆ।
ਨਾ ਬਾਈ, ਨਸਲ ਜ਼ਰੂਰੀ ਹੈ।
ਹਾਂਜੀ।
ਨਸਲ ਜ਼ਰੂਰੀ ਹੈ। ਨਸਲ ਦੇ ਬਿਨਾ ਕੁਛ ਨਹੀਂ ਹੈ ਖਿਲਾੜੀ।
ਠੀਕ ਹੈ ਜੀ।
ਕੋਈ ਨਸਲ ਦੇ ਬਿਨਾ ਕੋਈ ਖਿਲਾੜੀ ਨਹੀਂ ਹੈ।
ਠੀਕ ਹੈ।
ਜੇ ਕਹਾ ਵੀ ਕੋਈ ਖਿਲਾੜੀ ਨਸਲ ਲੱਠਾਂ ਉਡਾ ਦੇਗਾ, ਨਹੀਂ ਉੱਡਦੀ।
ਠੀਕ ਹੈ ਜੀ।
ਨਸਲ ਨਾਲ ਹੀ ਆਦਮੀ ਡਾਲੇਗਾ। ਅੱਜ ਤੇ ਪਹਿਲਾਂ 15 ਸਾਲ ਪਹਿਲਾਂ, 12, 14, ਕਿਸੇ ਨੂੰ ਪਤਾ ਤਾਂ ਲੋਕ ਜਦ ਵੀ ਕਬੂਤਰ ਦਿਨ ਉਡਾਉਂਦੇ ਬਾਈ ਮਾਰੇ।
ਠੀਕ ਹੈ ਜੀ।
12-12 ਕਬੂਤਰ ਮਾਰੇ, 14-14 ਕਬੂਤਰ ਰਾਤ ਬਾਹਰ ਰਹੇ ਉੱਡਦੇ ਸਵੇਰ ਕੇ। ਉਨੀ ਦਿਨਾਂ ਮਾ ਜਦ ਬਾਜ਼ੀਆਂ ਛੋੜਾਂ ਤੇ।
ਠੀਕ ਹੈ।
ਤਾਂ ਬਾਈ ਉਹੀ ਕਹਿੰਦੇ ਵੀ ਸਾਰੇ ਜਿੱਤੇ, ਬਹੁਤ ਹਾਰੇ ਔਰ ਜਿੱਤੇ ਵੀ ਬਹੁਤ ਹੈਂ।
ਹਾਂਜੀ।
ਜਿੱਤੇ ਵੀ, ਜਿਤਨੇ ਵੀ ਕਹਿੰਦੇ ਉਤਨੇ ਜਿੱਤੇ।
ਠੀਕ ਹੈ ਜੀ।
ਨਾ ਕਿ।